ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਆਪਾਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਇਹ ਕਮੀਜ਼ ਦਾ ਜਿਹੜਾ ਫਰੰਟ ਆ ਉਹ ਸ਼ੁਰੂ ਕਰ ਲਿਆ। ਬਾਹਾਂ ਵੀ ਪੂਰੀਆਂ ਹੋ ਗਈਆਂ ਤੇ ਸਲਵਾਰ ਵੀ ਪੂਰੀ ਹੋ ਗਈ ਆ। ਇਹ ਕਮੀਜ਼ ਦੇ ਉੱਪਰ ਆਪਾਂ ਇਸ ਤਰ੍ਹਾਂ ਜਿਹੜੇ ਫੁੱਲ ਆ ਉਹ ਬਣਾਵਾਂਗੇ। ਇਹ ਆਪਾਂ ਸਾਰੇ ਛਾਪ ਲਏ ਆ ਇੱਥੇ ਫੁੱਲ। ਅੱਜ ਤਾਂ ਹਜੇ ਤੱਕ ਇੱਕ ਹੀ ਫੁੱਲ ਬਣਿਆ। ਟਾਈਮ ਆ ਜਿਹੜਾ 1:30 ਵੱਜ ਗਿਆ ਤੇ ਹੁਣ ਆਪਾਂ ਸਾਗ ਚੀਰ ਲਈਏ। ਸਾਗ ਮੰਮੀ ਨੇ ਸੁਬਾਹ ਤੋੜ ਲਿਆ ਸੀ, ਧੋ ਕੇ ਰੱਖ ਲਿਆ ਸੀ, ਉਹ ਸੁੱਕ ਗਿਆ ਵਧੀਆ ਤੇ ਹੁਣ ਆਪਾਂ ਚੀਰ ਕੇ ਤੇ ਸਾਗ ਪਾ ਦਈਏ। ਇੱਧਰ ਆਪਣੇ ਕੋਲੇ ਅਦਰਕ ਮੰਮੀ ਵਿੱਚੋਂ ਛਿੱਲ ਲਿਆ, ਲਸਣ ਲੁਸਣ ਵੀ ਮੰਮੀ ਨੇ ਵਿੱਚ ਕੁੱਟ ਕੇ ਪਾ ਦੇਣਗੇ ਤੇ ਮੈਂ ਸਾਗ ਚੀਰ ਲਾਂ। ਹੁਣ ਨਾ ਸੁਬਾਹ ਹੀ ਕੰਮ ਲੇਟ ਹੋ ਜਾਂਦਾ। ਤਰੇਲ ਆ ਜਿਹੜੀ ਬਹੁਤ ਜ਼ਿਆਦਾ ਡਿੱਗਦੀ ਆ। ਤਰੇਲ ਦਾ ਕਰਕੇ ਆਹ ਜਿਹੜੇ ਆਪਣੇ ਆ ਸਾਈਡਾਂ ਤੇ, ਦੋਨਾਂ ਸਾਈਡਾਂ ਤੇ, ਉਹ ਦੇਖੋ ਕਿੱਥੋਂ ਤੱਕ ਥੜਾ ਬਣਿਆ, ਉੱਧਰ ਦੂਸਰੀ ਸਾਈਡ ਵੀ ਇਸ ਤਰ੍ਹਾਂ ਹੀ ਆ। ਇਹ ਬਹੁਤ ਜ਼ਿਆਦੇ ਆ ਜਿਹੜੇ ਗਿੱਲੇ ਹੋ ਜਾਂਦੇ ਆ। ਅੰਦਰ ਅੰਦਰ ਤਾਂ ਝਾੜੂ ਸੁਬਾਹ ਲੱਗ ਜਾਂਦਾ, ਪਰ ਇਹ ਜਿਹੜੇ ਆ ਇਹ ਬਾਅਦ 'ਚ ਹੁੰਝਣੇ ਪੈਂਦੇ ਆ ਆਪਾਂ ਨੂੰ। ਝਾੜੂ ਬਾਅਦ 'ਚ ਲੱਗਦਾ, ਪੋਚਾ ਵੀ ਬਾਅਦ 'ਚ ਲੱਗਦਾ। ਬਹੁਤ ਜ਼ਿਆਦਾ ਗੰਦੇ, ਉੱਤੇ ਪੈਰ ਲੱਗੀ ਜਾਂਦੇ ਆ ਤਰੇਲ ਨਾਲ, ਐਂ ਹੁੰਦੇ ਜਿਵੇਂ ਧੋਤੇ ਹੁੰਦੇ ਆ, ਤਾਂ ਇੰਨੀ ਜ਼ਿਆਦਾ ਤਰੇਲ ਡਿੱਗਦੀ ਆ। ਅਤੇ ਬਾਅਦ 'ਚ 10, 10:30 ਵਜੇ ਜਦੋਂ ਥੋੜ੍ਹਾ ਜਿਹਾ ਘੱਟਦੀ ਹੈ ਤਰੇਲ, ਫਿਰ ਬਾਅਦ 'ਚ ਇਹ ਝਾੜੂ ਲਾ ਕੇ, ਪੋਚੇ ਪੂਚੇ ਲਾ ਕੇ ਫਿਰ ਇੱਧਰ ਕੰਮ ਨਿਬੜਦਾ। 3-4 ਦਿਨ ਹੋ ਗਏ ਆ ਹੁਣ ਐਂ ਹੁੰਦਾ। ਉਦੋਂ ਬਾਅਦ 'ਚ ਬਸ ਨਾਲ ਹੀ ਜਿਹੜਾ ਫਿਰ ਚਾਹ ਦਾ 11 ਵਜੇ ਚਾਹ ਬਣਦੀ, ਚਾਹ ਦਾ ਟਾਈਮ ਹੋ ਜਾਂਦਾ। ਇੱਕ ਦਿਨ ਆ ਜਿਹੜੇ ਛੋਟੇ ਹੋ ਗਏ ਆ, ਬਸ ਹੁਣ ਥੋੜ੍ਹਾ ਜਿਹਾ ਟਾਈਮ ਆਪਾਂ ਉਹਦੇ 'ਤੇ ਫਿਰ ਉਹ ਛਾਪਿਆ ਕਮੀਜ਼, ਫਿਰ ਇੱਕ ਫੁੱਲ ਬਣਾਇਆ ਬਸ ਉਹਦੇ 'ਤੇ। ਹੁਣ 1:30 ਵੱਜ ਗਿਆ ਤੇ ਇੱਧਰ ਆਪਾਂ ਸਾਗ ਚੀਰ ਲਗੇ। ਅੱਜ ਹਵਾ ਚੱਲੀ ਜਾਂਦੀ ਆ। ਇੱਧਰ ਆਪਾਂ ਕੋਲੇ ਰੱਖ ਲਿਆ ਧੋ ਕੇ ਪਤੀਲਾ ਪਤੂਲਾ, ਇਹਦੇ ਵਿੱਚ ਨਾਲ ਦੀ ਨਾਲ ਇੱਧਰ ਸਾਗ ਨਾਲ ਦੀ ਨਾਲ ਚੀਰ ਕੇ ਤੇ ਪਾ ਦਾਂਗੇ। ਇੱਧਰ ਲਸਣ, ਹਰੀਆਂ ਮਿਰਚਾਂ, ਅਦਰਕ ਆ ਮੇਰੇ ਕੋਲੇ ਆ, ਇਹ ਵਿੱਚ ਕੁੱਟ ਕੇ ਤੇ ਪਾਇਆ ਜਾਊਗਾ ਸਾਗ ਦੇ। ਪਿਆਜ਼ ਦਾ ਤੜਕਾ ਜਿਹੜਾ ਉਹ ਆਪਾਂ ਬਾਅਦ 'ਚ, ਜਿੰਨਾ ਕੁ ਸਾਗ ਆਪਾਂ ਖਾਣਾ ਹੁੰਦਾ ਉਨੇ ਕੁ ਨੂੰ ਆਪਾਂ ਜਿਹੜਾ ਤੜਕਾ ਉਹ ਲਾ ਲਈਦਾ। ਅੱਜ ਤਾਂ ਹਵਾ ਕਰਕੇ ਤੇ ਇੱਧਰੋਂ ਰੋਡ ਤੋਂ ਵੀ ਬਹੁਤ ਜ਼ਿਆਦਾ ਆਵਾਜ਼ ਆਉਂਦੀ ਪਈ ਆ। ਕੋਈ ਵੀ ਚੀਜ਼ ਲੰਘਦੀ ਆ ਨਾ ਤੇ ਬਹੁਤ ਜ਼ਿਆਦਾ ਆਵਾਜ਼ ਆਈ ਜਾਂਦੀ ਆ। ਇੱਧਰ ਹਰਿੰਦਰ ਹੁਣ ਘਰੇ ਆ, 2 ਦਿਨ ਹੋ ਗਏ ਉਹਨੂੰ ਬੁਖਾਰ ਚੜ੍ਹਦਾ। ਦਿਨੇ ਸਹੀ ਹੋ ਜਾਂਦਾ, ਰਾਤ ਨੂੰ ਫਿਰ ਬੁਖਾਰ ਚੜ੍ਹ ਜਾਂਦਾ ਇੰਨਾ ਜ਼ਿਆਦਾ। ਕੱਲ੍ਹ ਵੀ ਘਰੇ ਸੀ, ਅੱਜ ਵੀ ਘਰੇ। ਅੱਜ ਦਵਾਈ ਹੋਰ ਡਾਕਟਰ ਤੋਂ ਲਿਆਂਦੀ ਆ ਉਹਦੀ।
ਲਓ ਜੀ, ਆਪਾਂ ਸਾਗ ਚੀਰ ਲਈਏ, ਸਾਗ ਚੀਰ ਕੇ ਫੇਰ ਮਿਲਦੇ ਆ।
ਕਰਨਗੇ।
ਕਰਨਗੇ ਬੂਟ ਵਿਖਾਉਣ ਦੇ ਮਾਰੇ ਲਿਬੜੇ।
ਹਨਾ, ਮੰਮੀ ਬੂਟ ਲੈ ਕੇ ਆਏ ਨਵੇਂ। ਮੰਮੀ ਨੇ ਮੇਰੇ ਸ਼ੂਜ਼ ਵਿਖਾਓ ਪਹਿਲਾਂ। ਲਓ ਵੀ,
ਜਰਾਬਾਂ ਵੀ ਹੈ।
ਨਾਲ ਜਰਾਬਾਂ ਵੀ ਲਈਆਂ,
ਨਾਲ ਮੰਮੀ ਜਰਾਬਾਂ ਵੀ ਲੈ ਕੇ ਆਏ ਪ੍ਰਿੰਟ ਵਾਲੀਆਂ। ਨਹੀਂ, ਸੋਹਣੀਆਂ ਲੱਗਦੀਆਂ।
ਨਾਲ ਚੱਪਲਾਂ ਵੀ ਲਿਆਂਦੀਆਂ, ਉਹ ਤਾਂ ਵਿਖਾ ਦਿਓ।
ਹਾਂ
ਹਾਂ, ਚੱਪਲਾਂ ਵੀ ਲੈ ਕੇ ਆਏ ਆ।
ਚੱਪਲਾਂ ਵੀ ਲਿਆਂਦੀਆਂ ਨਾਲ।
ਹਾਂ, ਉਹ ਮੈਂ ਲਿਆਉਣੀ ਆ।
ਬੂਟ ਮੰਮੀ ਨੇ ਨਾ ਹੈਗੇ ਰਬੜ ਦੇ ਆ, ਪਰ ਲੱਗਦੇ ਐ ਜਿਵੇਂ ਦੂਸਰੇ ਹੁੰਦੇ ਆ।
ਰਕਾਬੀ ਵਾਲੀਆਂ।
ਹਾਂ, ਸੋਹਣੇ ਬਣੇ ਆ। ਮੰਮੀ ਇੱਕ ਚੱਪਲਾਂ ਲੈ ਕੇ ਆਏ, ਇੱਕ ਬੂਟ। 250 ਦੇ ਆਏ ਹਨਾ?
250 ਦੇ ਆ, ਡੇਢ ਦੇ ਵੀ 100 ਦੀਆਂ ਜਰਾਬਾਂ।
ਹਾਂ, 250 ਦੇ ਬੂਟ ਲੈ ਕੇ ਆਏ ਆ। ਆਹੋ, ਮੰਮੀ ਆਂਦੇ 150 ਦੀਆਂ ਚੱਪਲਾਂ, 100 ਦੀਆਂ ਜਰਾਬਾਂ ਵੀ ਆ ਨਾਲ। ਠੀਕ ਆ। ਦੀਦੀ ਇੱਧਰ ਸੂਟ ਤੇ ਕਢਾਈ ਕਰ ਰਹੇ। ਪਹਿਲਾਂ ਦੋ ਵਲੌਗ ਆਪਣੇ ਇਸੇ ਸੂਟ ਤੇ ਹੀ ਆਏ ਸੀ, ਡਿਜ਼ਾਈਨ ਦੱਸਿਆ ਸੀ ਆਪਾਂ ਵਲੌਗ 'ਚ। ਤੇ ਅੱਜ ਇਹਨਾਂ ਨੇ ਮੈਨੂੰ ਲੱਗਦਾ ਬਾਹਾਂ ਵੀ ਪੂਰੀਆਂ ਕਰ ਲਈਆਂ, ਸਲਵਾਰ ਵੀ ਤੇ ਕਮੀਜ਼ ਸ਼ੁਰੂ ਕੀਤਾ ਹੁਣ। ਕਮੀਜ਼ 'ਚ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਹੋ ਗਿਆ। ਹਾਂ, ਕਮੀਜ਼ 'ਚ ਇਸ ਤਰ੍ਹਾਂ ਆ ਗਿਆ ਇਹ।
ਆ ਪੱਤੀਆਂ ਹੀ ਲਾਈਆਂ ਬਸ ਉੱਤੇ, ਬਾਕੀ ਤਾਂ ਉਹੀ ਆ।
ਹਾਂ, ਸੋਹਣਾ ਲੱਗਦਾ। ਇਹ ਵਿਰਲੀ ਵਿਰਲੀ ਬੂਟੀ ਬਣੂ ਸਾਰੇ ਕਮੀਜ਼ 'ਚ। ਤੇ ਆਪਣਾ ਪਰਸੋਂ ਵਾਲਾ ਵਲੌਗ ਸੀ ਜਿਹੜਾ, ਉਹਦੇ 'ਚ ਇੱਕ ਭੈਣ ਨੇ ਪੁੱਛਿਆ ਸੀ ਇਹਦਾ ਰੇਟ। ਇਹ ਅਲੱਗ-ਅਲੱਗ ਹੁੰਦਾ ਡਿਜ਼ਾਈਨ ਦੇ ਹਿਸਾਬ ਨਾਲ। ਤੇ ਜੇ ਹਲਕਾ ਡਿਜ਼ਾਈਨ ਕਰਾਵਾਂਗੇ, ਉਹ 500 ਤੋਂ ਹਨਾ ਸ਼ੁਰੂ ਹੁੰਦਾ, 500 ਤੋਂ ਸ਼ੁਰੂ ਹੋ ਜਾਂਦਾ।
ਸ਼ੁਰੂ ਹੋ ਜਾਂਦਾ, 500 ਤੋਂ ਸ਼ੁਰੂ ਆ, ਬਾਕੀ ਡਿਜ਼ਾਈਨ ਦਾ ਹਿਸਾਬ ਆ।
ਡਿਜ਼ਾਈਨ ਦਾ ਹਿਸਾਬ ਹੁੰਦਾ ਅਲੱਗ-ਅਲੱਗ ਸਾਰੇ। ਜਿਹੜਾ ਆਹ ਵਾਲਾ ਡਿਜ਼ਾਈਨ ਆ, ਸੇਮ ਇਵੇਂ ਜੇ ਕੋਈ ਭੈਣ ਕਰਾਵੇਗੀ ਤੇ ਇਹ 850 ਤੱਕ, 900 ਤੱਕ।
ਮੈਂ ਪੂਰੀ ਸ਼ਾਪਿੰਗ ਕੀਤੀ ਗੱਲ ਪਰ
ਹਾਂ, ਮੰਮੀ ਆਂਦੇ ਮੈਂ ਪੂਰੀ ਸ਼ਾਪਿੰਗ ਕੀਤੀ ਗੱਲ।
ਹੋਰ ਮੈਂ ਆ ਲੈ ਜਰਾਬਾਂ।
ਆ ਮੰਮੀ ਚੱਪਲਾਂ ਲੈ ਕੇ ਆਏ, ਆ ਲੈ ਕੇ ਆਏ ਜਰਾਬਾਂ।
ਕਿਉਂ ਸੋਹਣੀਆਂ ਕਿਆ ਬੋਲਦੇ
ਹਾਂ, ਬਹੁਤ ਸੋਹਣੇ।
ਸਾਡੇ ਮੰਮੀ ਜਰਾਬਾਂ ਬਹੁਤ ਘੱਟ ਪਾਉਂਦੇ ਆ।
ਹਾਂ, ਮੰਮੀ ਜਰਾਬਾਂ ਘੱਟ ਪਾਉਂਦੇ ਆ ਹੁਣ, ਜੇ ਪਾਉਣ ਲੱਗੇ, ਪਹਿਲਾਂ ਤਾਂ ਜਮਾਂ ਹੀ ਘੱਟ ਪਾਉਂਦੇ ਸੀਗੇ।
ਹੁਣ ਪੈਰ ਠਰਦੇ ਆ।
ਹੁਣ ਵੀ ਹਜੇ ਘੱਟ ਪਾਉਂਦੇ ਆ।
ਹੁਣ ਹਾਂ, ਉਮਰ ਦੇ ਹਿਸਾਬ ਨਾਲ ਹੁਣ ਪੈਰ ਠਰਨ ਲੱਗ ਪਏ ਮੰਮੀ।
ਅਸੀਂ ਤਾਂ ਕਿੱਦੇ ਦੀਆਂ ਜਰਾਬਾਂ ਕੱਢ ਕੇ ਪਾਈਆਂ ਹੋਈਆਂ। ਮੰਮੀ ਨੂੰ ਵੈਸੇ ਠੰਡ ਘੱਟ ਲੱਗਦੀ ਆ।
ਆ ਤੂੰ ਤਾਂ ਕਿੱਦਾਂ ਦੀਆਂ ਪਾਈਆਂ ਨੇ, ਮੈਂ ਤਾਂ ਅੱਜ ਮੁੜਕਾ ਕੇ ਮੈਂ ਲਾ ਤੇ।
ਨਹੀਂ, ਅਸੀਂ ਤਾਂ ਪਾਉਂਦੇ ਆ।
ਮੰਮੀ ਨੂੰ ਵੈਸੇ ਠੰਡ ਘੱਟ ਲੱਗਦੀ ਆ, ਮੈਨੂੰ ਠੰਡ ਸਾਰਿਆਂ ਤੋਂ
ਮੈਨੂੰ ਠੰਡ ਥੋੜੀ ਲੱਗਦੀ ਆ।
ਆ ਮੰਮੀ ਜਰਾਬਾਂ ਲੈ ਕੇ ਆਏ 100 ਦੇ ਚਾਰ ਜੋੜੇ,
ਜ਼ਿਆਦਾ ਲੱਗਦੀ ਆ।
ਹੂੰ।
ਚੱਪਲਾਂ 150 ਦੀਆਂ ਤੇ ਬੂਟ ਲੈ ਕੇ ਆਏ 250 ਦੇ
ਇੱਕ ਇੱਕ ਪਾ ਲਿਆ ਤਿੰਨ ਆ।
ਇਹ ਵੇਖੀ ਚਾਰੇ ਅਲੱਗ-ਅਲੱਗ ਆ ਹਨਾ?
ਪਰਸੋਂ।
ਆਹ ਨਹੀਂ, ਪਰ
ਹੂੰ।
ਅਲੱਗ-ਅਲੱਗ ਹੀ ਹੁੰਦੇ ਆ।
ਦੋ
ਮੈਂ ਜਾਣ ਕੇ ਲਈ ਆ, ਇੱਕ ਜੋੜਾ ਲਾਲ ਜਿਹਾ ਸੀ, ਕਾਲਾ ਜਿਹਾ, ਮੈਂ ਕਿਹਾ ਮੈਨੂੰ ਤਾਂ ਫਿੱਕੇ ਹੀ ਦੇ।
ਆਵੇ ਵਿੱਚੋਂ ਕੱਢਿਆ ਇੱਕ ਰੰਗ ਗੂੜਾ ਹੁੰਦਾ ਵਿੱਚ ਜ਼ਿਆਦਾਤਰ ਕਈ ਵਾਰੀ।
ਕੱਢ ਆਈ ਆ ਮੈਂ, ਕੱਢਤੀਆਂ ਮੈਂ ਮੁੜ ਕੇ ਆ ਲਈਆਂ।
ਮੇਰੇ ਨਾਲ ਉਹ ਬਲੈਕ ਸੀ ਵਿੱਚ।
ਨਹੀਂ, ਪਰ ਮੇਰੇ ਕੋਲੇ ਜਿਹੜੀਆਂ ਉਹ ਸਾਰੇ ਜਿਹੜੇ ਫਿੱਕੇ ਆ ਰੰਗ, ਆਹ ਵਾਲੀਆਂ ਵੇ, ਆਹ ਵਾਲੀਆਂ, ਇਹ ਸਾਰੇ ਫਿੱਕੇ ਫਿੱਕੇ ਰੰਗ ਆ।
ਮੇਰੇ ਆਹ ਦੋ ਉਹ ਸੀ ਵਿੱਚ ਸਕਿਨ ਜੇ ਸੀ ਤੇ ਇੱਕ ਆ ਬਲੈਕ ਸੀ, ਤਿੰਨ ਜੋੜੇ ਸੀ ਇਹ
ਕਾਲਾ ਕੱਢਿਆ ਆਈ ਮੈਂ ਭਾਈ ਨੂੰ, ਮੈਂ
ਅੱਛਾ, ਇਹ ਮੰਮੀ
ਮੋਟੀਆਂ ਸੀ।
ਕਿਹਾ ਮੈਨੂੰ ਆਹ ਦੇ।
ਪਤਲੀਆਂ ਵਾਲੇ ਲਿਆਏ ਨਾ, ਤਾਂ ਚਾਰ ਜੋੜੇ ਦਿੱਤੇ ਨੇ। ਆਪਣੀਆਂ ਵਿੱਚੋਂ
ਹਾਂ,
ਹਾਂ,
ਮੋਟੀਆਂ ਵਾਲੀਆਂ ਉਹ ਤਿੰਨ ਹੀ ਦਿੰਦੇ ਆ।
ਉਹ ਮੋਟੀਆਂ ਹੀ ਸੀ, ਉਹ ਮੋਟੀਆਂ ਸੀ,
ਹਾਂ, ਉਹ ਤਿੰਨ ਹੀ ਦਿੰਦੇ ਆ।
ਚੱਲ ਮੈਥੋਂ ਕਿਹੜਾ ਪਾੜਦੀਆਂ।
ਨਹੀਂ, ਤੁਸੀਂ ਉਹ ਵੈਸੇ ਵੀ ਨਹੀਂ ਪਾਉਣੀਆਂ, ਉਹ ਮੰਮੀ ਬਾਹਲੀਆਂ ਮੋਟੀਆਂ ਹੁੰਦੀਆਂ, ਉਹਦੇ ਵਿੱਚ ਦੂਜੀ ਫਰਜ਼ ਹੀ ਲੱਗੀ ਹੁੰਦੀ ਆ।
ਉਹ ਮੋਟੀਆਂ ਜ਼ਿਆਦੇ ਆ।
ਹੂੰ। ਮੈਂ ਤਾਂ ਪਲੀਆਂ ਵੀ ਹੈ ਨਹੀਂ ਸੀ, ਉਹ ਦੂਜੀਆਂ ਘਰੇ ਪਾ ਲਈਆਂ ਫਿਰ।
ਉਹਦੇ ਨਾਲ ਦੀਆਂ ਵੀ ਅੱਗੇ ਮੰਮੀ ਮੈਨੂੰ ਲੱਗਦਾ ਲਿਆਏ ਸੀ ਸ਼ਾਇਦ
ਸ਼ਾਇਦ। ਹਾਂ, ਹੁਣ ਤਾਂ ਨਾ ਕੱਪੜੇ ਵੀ ਅੱਜ ਤੋਂ ਵਾਹਵਾ ਧੁੱਪ ਨਿਕਲ ਆਈ।
ਧੁੱਪ ਤਾਂ ਨਿਕਲ ਆਉਂਦੀ ਆ, ਉਨੀ ਧੁੰਦ ਡਿੱਗਦੀ ਆ ਸਵੇਰ।
ਤੇ ਅੱਜ ਮੈਂ ਨਾ ਅੱਜ ਆਹ ਵਾਲੇ ਬੂਟ ਦੋਨੋਂ ਜੋੜੇ ਸੁਬਾਹ ਧੋਤੇ ਸੀਗੇ, ਤੇ ਪਰ ਮੈਨੂੰ ਯਾਦ ਹੀ ਭੁੱਲ ਗਿਆ, ਮਸ਼ੀਨ 'ਚ ਪਾ ਤੇ ਮੈਂ ਕਿਹਾ ਚੱਲ ਸੁਕਾ ਲੈਣੀ, ਪਾਣੀ ਜਾਂ ਸੁੱਕ ਜਾਊਗਾ, ਤੇ ਯਾਦ ਹੀ ਨਹੀਂ ਆਇਆ ਬਾਅਦ 'ਚ। ਤੇ ਅੱਜ ਜਦੋਂ ਮੈਂ ਹੁਣ ਉੱਥੋਂ ਆਈ ਬੁਟੀਕ ਤੋਂ, ਉਦੋਂ ਮੈਨੂੰ ਯਾਦ ਆਇਆ। ਮੈਂ ਕਿਹਾ ਮੈਂ ਕੱਢੇ ਨਹੀਂ ਬੂਟ, ਫਿਰ ਕੱਢੇ।
ਮੈਂ ਅੱਜ ਚਾਹ ਹੀ ਫਿੱਕੀ ਬਣਾਤੀ। ਹੋਰ ਮੰਮੀ ਨੇ ਚਾਹ ਪਹਿਲਾਂ ਪਤਾ ਨਹੀਂ ਪੀ ਲਈ ਸੀ ਕਿ ਨਹੀਂ ਪੀਤੀ ਗੀ। ਮੈਂ ਆਪਦੀ ਵੀ ਚਾਹ ਪਾ ਲਈ, ਹਰਮਨ ਨੂੰ ਵੀ ਪਾ ਕੇ ਦੇਤੀ ਚਾਹ। ਤੇ ਜਦੋਂ ਇੱਧਰ ਬਾਹਰ ਆਈ ਉਦੋਂ ਮੰਮੀ ਨੇ ਦੇਖਿਆ ਅੱਜ ਚਾਹ ਫਿੱਕੀ ਬਣਾਤੀ ਇੱਥੇ। ਫਿਰ ਹਾਂ, ਹੁਣ ਦੁਪਹਿਰ ਵਾਲੀ ਹਰਮਨ ਨੂੰ ਵੀ ਮੈਂ ਪਾ ਕੇ ਦੇਤੀ, ਉਹਨੇ ਵੀ ਪਰ ਹਜੇ ਪੀਤੀ ਨਹੀਂ ਸੀ।
ਅੱਛਾ, ਦੁਪਹਿਰ ਵਾਲੀ। ਠੀਕ ਆ।
ਮੈਂ ਆਪਦੀ ਵੀ ਚਾਹ ਗਲਾਸ 'ਚ ਪਾ ਲਈ, ਮੈਂ ਵੀ ਹਜੇ ਪੀਤੀ ਨਹੀਂ ਸੀ। ਮੰਮੀ ਨੇ ਚਾਹ ਤਾਂ ਪੀ ਲਈ ਹੋਣੀ ਆ। ਫਿਰ ਸਾਰੀ ਚਾਹ 'ਚ ਫਿਰ ਦੁਬਾਰਾ ਮਿੱਠਾ ਪਾਇਆ। ਚਾਹ ਮੈਂ ਕਿਹਾ ਤੁਸੀਂ ਚਾਹ ਤਾਂ ਪੀ ਲਈ ਹੋਣੀ ਆ ਪਹਿਲਾਂ ਫਿੱਕੀ।
ਅੱਜ ਤਾਂ ਮਜ਼ਾਕ ਹੋ ਗਿਆ ਹੈ।
ਕਿਹਨੇ, ਡੈਡੀ ਨੇ ਪੀਤੀ ਆ? ਹਾਂ, ਡੈਡੀ ਨੇ ਇਕੱਲੇ ਨੇ ਫਿਰ ਪੀਤੀ ਆ।
ਅੱਜ ਤਾਂ ਮਜ਼ਾਕ ਹੋ ਗਿਆ।
ਹੋਰ ਮੈਨੂੰ ਚੇਤਾ ਹੀ ਪਤਾ ਨਹੀਂ ਕਿਵੇਂ ਅੱਜ ਚੇਤਾ ਹੀ ਭੁੱਲ ਗਿਆ।
ਡੈਡੀ ਕਹਿੰਦਾ ਹੋਣਾ ਖੜੀ ਜਾਣ ਕੇ ਮੈਨੂੰ ਫਿੱਕੀ ਚਾਹ ਦੇਤੀ।
ਪਤਾ ਨਹੀਂ ਕਿਵੇਂ ਚੇਤਾ ਹੀ ਭੁੱਲ ਗਿਆ ਅੱਜ।
ਉਹਦਾ ਟਾਪਟਾ ਸੁੱਕਣਾ ਪਾਇਆ ਸੀਗਾ ਤਣੀ ਤੇ, ਉਹ ਦੀਦੀ ਕੋਲ ਸਟਿਚ ਹੋਣੇ ਆਏ ਸੀ ਸੂਟ ਕਿਸੇ ਦੇ, ਤੇ ਹਾਂ ਉਹ ਗਿੱਲਾ ਗਿੱਲਾ ਡਾਈ ਕਰਵਾ ਕੇ ਉਵੇਂ ਦੇ ਗਏ, ਤੇ ਉਹ ਸਾਰਾ ਲਮਕਿਆ ਪਿਆ ਹਵਾ ਨਾਲ ਤਣੀ ਤੋਂ।
ਉਹ ਕੱਲ ਗਿੱਲਾ ਗਿੱਲਾ ਡਾਈ ਕਰਾ ਕੇ ਲਿਆਏ ਆ।
ਉਧਰੋਂ ਇੱਧਰਲੇ ਕੱਪੜੇ ਵੀ ਹੁਣ ਤਾਂ ਬਸ ਸੁੱਕ ਹੀ ਚੱਲੇ ਆ।
ਤਿੰਨ ਚਾਰ ਸੂਟਾਂ ਦਾ ਸੀ, ਬਾਕੀ ਤਾਂ ਸੁੱਕ ਗਏ ਸੀ, ਮੈਂ ਲਾਹ ਲਿਆ, ਉਹੀ ਇੱਕ ਰਹਿ ਗਿਆ। ਉਹ ਬਾਅਦ ਚ ਪਾਇਆ ਨਾ, ਪਹਿਲਾਂ ਜਗ੍ਹਾ ਹੈ ਨਹੀਂ ਸੀਗੀ ਤਣੀ ਤੇ, ਉਹ ਬਾਅਦ ਚ ਪਾਇਆ।
ਤੇ ਹਾਂ ਕੱਪੜੇ ਵੀ ਲਾਹ ਕੇ ਤੈਅ ਤੂ ਲਾਉਂਦੇ ਆ ਆਪਾਂ। ਤੇ ਉਧਰ ਬਸ ਫਿਰ ਕੰਮ ਧੰਦੇ ਇੱਧਰ। ਬੱਚਿਆਂ ਨੂੰ ਕੱਲ੍ਹ ਤੋਂ ਛੁੱਟੀਆਂ, ਅੱਜ 23 ਤਰੀਕ ਆ, ਕੱਲ੍ਹ ਨੂੰ 24 ਤਰੀਕ ਆ। ਹਰਿੰਦਰ ਦੇ ਸਕੂਲੇ ਹੈਗੀ ਆ ਮੀਟਿੰਗ, ਤੇ ਕੱਲ੍ਹ ਤੋਂ ਇਹਨੂੰ ਛੁੱਟੀਆਂ ਸਟਾਰਟ। ਵੈਸੇ 2 ਦਿਨ ਹੋ ਗਏ ਹਰਿੰਦਰ ਤਾਂ ਸਕੂਲ ਗਿਆ ਹੀ ਨਹੀਂ, ਕਿਉਂਕਿ ਇਹਨੂੰ ਬੁਖਾਰ ਚੜ੍ਹਦਾ ਸੀਗਾ, ਠੰਡ ਹੋ ਗਈ ਇੱਕਦਮ ਜੇ ਜ਼ਿਆਦੇ ਹੁਣ, ਤੇ ਇਹਨੂੰ ਚੜ੍ਹਦਾ ਸੀ ਬੁਖਾਰ, ਇਸ ਲਈ 2 ਦਿਨ ਹੋ ਗਏ ਉਹਨੂੰ ਸਕੂਲ ਭੇਜਿਆ ਨਹੀਂ, ਬਹੁਤ ਜ਼ਿਆਦਾ ਹੀ ਬੁਖਾਰ ਚੜ੍ਹਿਆ ਇਹਨੂੰ। ਪਹਿਲਾਂ ਪਹਿਲਾਂ ਹੋਰ ਡਾਕਟਰ ਤੋਂ ਦਵਾਈ ਲੈ ਕੇ ਆਏ, ਉਹਦੇ ਨਾਲ ਨਹੀਂ ਫਰਕ ਪਿਆ, ਫਿਰ ਹੋਰ ਤੋਂ ਲੈ ਕੇ ਆਏ ਅੱਜ। ਉਹਦਾ ਮੂੰਹ ਦਾ ਬੁੱਲ ਜਿਹਾ ਵੀ ਸੁੱਜ ਗਿਆ, ਮੂੰਹ ਜਿਹਾ ਪੱਕ, ਹਾਂ ਜਿਵੇਂ ਪੱਕ ਜੇ ਗਿਆ ਨਾ ਉਵੇਂ ਜੇ ਹੋ ਗਿਆ, ਕਹਿੰਦੇ ਸੀ ਵਿੱਚੋਂ ਵੀ ਦੁਖਦੀ ਗੱਲ।
ਚਿੱਟਾ ਚਿੱਟਾ ਹੋਰ ਹੀ ਛਾਲਾ ਜਿਹਾ ਬਣਿਆ ਪਿਆ ਉਹਦੇ। ਹੂੰ।
ਤੇ ਬੱਚਿਆਂ ਨੂੰ ਹੁਣ ਛੁੱਟੀਆਂ ਰਹਿਣਗੀਆਂ, ਹਰਿੰਦਰ ਨੂੰ ਸ਼ਾਇਦ 1 ਤਰੀਕ ਤੱਕ ਛੁੱਟੀਆਂ ਤੇ ਹਰਮਨ ਨੂੰ 1 ਤੱਕ ਆ, ਹਰਿੰਦਰ ਨੂੰ 31 ਤੱਕ ਹੀ ਆ, ਹਰਿੰਦਰ ਨੇ 1 ਨੂੰ ਸਕੂਲ ਜਾਣਾ।
ਅੱਗੇ ਵੈਸੇ ਜ਼ਿਆਦਾਤਰ 3 ਤਰੀਕ ਨੂੰ ਸਕੂਲ ਲੱਗਦਾ ਹੁੰਦਾ ਹਰ ਵਾਰੀ, ਅੱਗੇ ਤਾਂ।
ਨਹੀਂ, ਹਰਿੰਦਰ ਦਾ 1 ਨੂੰ ਸਕੂਲ ਲੱਗਣਾ ਤੇ ਹਰਮਨ ਆਂਦਾ ਮੈਨੂੰ 1 ਤੱਕ ਛੁੱਟੀਆਂ, ਹਰਮਨ ਦਾ ਫਿਰ 2 ਨੂੰ ਲੱਗੂਗਾ। ਬਾਕੀ ਠੰਡ ਤੇ ਆ, ਜੇ ਠੰਡ ਵੱਧਦੀ ਆ ਫਿਰ ਛੁੱਟੀਆਂ ਵੀ ਵੱਧ ਜਾਂਦੀਆਂ, ਛੁੱਟੀਆਂ ਵੀ ਵੱਧ ਜਾਂਦੀਆਂ।
ਠੰਡ ਸਗੋਂ ਬਾਅਦ ਚ ਤਾਂ ਜ਼ਿਆਦੇ ਹੋ ਜਾਂਦੀ ਆ, ਹੁਣ ਤਾਂ ਹਜੇ ਧੁੱਪ ਧੱਪ ਵਧੀਆ ਨਿਕਲਦੀ ਆ, ਹੁਣ ਇੰਨੀ ਠੰਡ ਹੈ ਨਹੀਂ, ਹੁਣ ਹਜੇ ਹੱਥ ਪੈਰ ਵੀ ਨਹੀਂ ਐ ਠਰਦੇ ਗੇ। ਇਦੋਂ ਗਾਂਹ ਗਾਂਹ ਤਾਂ ਜ਼ਿਆਦੇ ਹੀ ਆ।
ਬਾਕੀ ਸਿਰੇ ਹੁਣ ਪੋਹ ਦਾ ਮਹੀਨਾ ਚੱਲ ਰਿਹਾ, ਦਿਨ ਹੀ ਹਨਾ ਉਹ ਆ।
ਵੀ ਇਦੋਂ ਗਾਂਹ ਤਾਂ ਠੰਡ ਜ਼ਿਆਦੇ ਵੱਧ ਜਾਣੀ ਆ ਸਗੋਂ, ਉਦੋਂ ਨੂੰ ਸਕੂਲ ਲੱਗ ਜਾਂਦੇ ਆ ਫਿਰ, ਜਦੋਂ ਠੰਡ ਜ਼ਿਆਦੇ ਵੱਧਦੀ ਆ।
ਤੇ ਕੱਲ੍ਹ ਨੂੰ ਹਰਿੰਦਰ ਦੇ ਸਕੂਲੇ ਮੀਟਿੰਗ ਆ, ਸੋ ਕੱਲ੍ਹ ਨੂੰ ਪਹਿਲਾਂ ਆਪਾਂ ਮੀਟਿੰਗ 'ਤੇ ਜਾਵਾਂਗੇ, ਫਿਰ ਬਾਅਦ 'ਚ ਜਾਵਾਂਗੇ ਆਪਾਂ ਬੁਟੀਕ ਤੇ। ਤੇ ਇੱਧਰ ਕੱਪੜੇ ਲਾ ਲਗੇ ਤੇ ਇਹਨਾਂ ਦੀ ਲਾਉਂਦੇ ਆ ਤੈਅ। ਉੱਧਰ ਅੱਜ ਮੰਮੀ ਨੇ ਸਾਗ ਧਰਿਆ ਵਿਆ ਚੁੱਲ੍ਹੇ ਤੇ, ਸਾਗ ਘੋਟਣ ਦੀ ਤਿਆਰੀ ਹੋ ਰਹੀ ਹੈ ਮੱਧਣੀ ਲੈ ਕੇ।
ਅਜੇ ਤਾਂ ਕੱਲੀ ਮੱਧਣੀ ਮਾਰੂਗੀ ਮੰਮੀ।
ਮੱਧਣੀ ਉਹ ਘੋਟਾਂਗੇ ਤਾਂ ਮਗਰੋਂ ਆਪਾਂ ਮਤਲਬ ਕਿ ਮੰਮੀ ਮੱਧਣੀ ਮਾਰ ਦਿੰਦੇ ਹੁੰਦੇ ਆ ਸਾਗ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਸਾਗ ਬਣਾਇਆ ਹਨਾ, ਵਿੱਚੋਂ ਸਬਜ਼ੀਆਂ ਕਾਫੀ ਚੱਲੀਆਂ, ਆਪਾਂ ਖਾਈ ਗੇੜਾ ਮਾਰਿਆ ਤੇ ਸਬਜ਼ੀਆਂ ਹੋ ਗਈਆਂ ਵਾਧੂ। ਨਹੀਂ ਵਾਲ ਐਂ ਝੜੀ ਜਾਂਦੇ ਵੇਖੀ ਲੈ ਹਨਾ। ਹਰਮਨ ਜੀ ਕੰਮ ਕਰਨ ਲੱਗੇ ਨੇ ਹੁਣ ਸਕੂਲ ਦਾ, ਤੇ ਦੀਦੀ ਕਰ ਰਹੇ ਕਢਾਈ। ਤੇ ਚਲੋ ਵੀ ਆਪਾਂ ਵੀ ਹੁਣ ਚੱਲੀਏ ਆਪਦੀ ਡਿਊਟੀ ਤੇ।
ਸਕੂਲ ਦਾ ਨਹੀਂ, ਛੁੱਟੀਆਂ ਦਾ।
ਛੁੱਟੀਆਂ ਦਾ ਸ਼ੁਰੂ ਵੀ ਕਰਤਾ?
ਹੋਰ।
ਨਹੀਂ ਤੇ ਕੱਲ ਨੂੰ ਉਹ ਮੀਟਿੰਗ ਨਹੀਂ ਤੇਰੀ ਤਾਂ ਪਰ ਹੋ ਗਈ ਮੀਟਿੰਗ।
ਮੇਰੀ ਮੀਟਿੰਗ ਹੋ ਗਈ ਹੈ ਸ਼ਨੀਵਾਰ।
ਹਾਂ, ਤੇ ਤੈਨੂੰ ਬਸ ਕੱਲ ਤੋਂ ਛੁੱਟੀਆਂ ਹੀ ਆ ਸਿੱਧੀਆਂ। ਚਲੋ ਜੀ, ਇਹਨੂੰ ਤਾਂ ਮੌਜ ਇਹਨੇ ਤਾਂ ਕੱਲ ਨੂੰ ਹਰਜਿੰਦਰ ਨੂੰ ਵੀ ਨਹੀਂ ਵੈਸੇ ਸ਼ਾਇਦ ਕੱਲ ਨੂੰ ਸ਼ਾਇਦ ਹੀ ਲੈ ਕੇ ਜਾਈਏ, ਕਿਉਂਕਿ ਉਹਨੂੰ ਪਹਿਲਾਂ ਹੀ ਬੜੇ ਵੀ 2 ਦਿਨ ਹੋ ਗਏ ਬੁਖਾਰ ਚੜ੍ਹਦਾ। ਮੀਟਿੰਗ ਤੇ ਜਾ ਆਵਾਂਗੇ, ਉਹਨੂੰ ਕੱਲ ਨੂੰ ਹੋਮਵਰਕ ਮਿਲੂਗਾ। ਤੇ ਕੋਈ ਜਿਹੜਾ ਵੀ ਭੈਣ ਭਰਾ ਆਪਣੇ ਚੈਨਲ ਤੇ ਨਵਾਂ ਜੁੜਦਾ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜੇ ਆਪਣੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਸੋ ਆਪਣੇ ਫੈਮਿਲੀ ਵਲੋਗਸ ਵੀ ਹੁੰਦੇ ਆ, ਆਪਾਂ ਸਿਲਾਈ ਵਾਲੀਆਂ ਵੀਡੀਓ ਵੀ ਪਾਉਂਦੇ ਆ, ਤੇ ਆਪਾਂ ਹੁਣ ਆ ਸੂਟ ਕੱਢ ਰਹੇ ਦੀਦੀ ਤੇ ਆਪਾਂ ਕਢਾਈ ਵਾਲੀਆਂ ਵੀਡੀਓ ਵੀ ਪਾਉਂਦੇ ਆ। ਚਲੋ ਵੀ
ਕੰਮ ਆਪਾਂ ਸਾਰੇ ਹੀ ਕਰੀਦੇ,
ਕੰਮ ਆਪਾਂ ਸਾਰੇ ਕਰੀਦੇ ਆ, ਘਰ ਦਾ ਕੰਮ ਤਾਂ ਕਰਨਾ ਹੀ ਆ,
ਕੰਮ ਆਪਾਂ ਸਾਰੇ ਹੀ ਕਰੀਦੇ ਆ, ਲਾ ਗੋਹੇ ਕੂੜੇ ਤੱਕ, ਲਾ ਗੋਹੇ ਕੂੜੇ ਤੱਕ। ਕੱਲੇ ਆਪਾਂ ਬੁਟੀਕ ਵਾਲੇ ਨੀ ਗੇ,
ਉਹ ਇਹਦਾ ਤਾਂ ਕਰਨਾ ਹੀ ਆ। ਹਾਂ, ਗੋਹੇ ਕੂੜੇ ਲਈ ਵੀ ਸੰਪਰਕ ਕਰੋ।
ਕੱਲੇ ਆਪਾਂ ਬੁਟੀਕ ਵਾਲੇ ਹੀ ਨੀ ਗੇ, ਘਰ ਦੇ ਕੰਮ ਵੀ ਆਪਾਂ ਸਾਰੇ ਹੀ ਕਰੀਦੇ, ਨਾਲ ਸਿਲਾਈ ਕਢਾਈ ਸਾਰਾ ਕੁਛ।
ਹਾਂ, ਬੁਟੀਕ ਵੀ ਚਲਾਈ ਦਾ ਵੀ ਮਤਲਬ ਆਪਦਾ ਘਰੇ ਹੀ ਬੁਟੀਕ ਆ ਨਾ, ਕੋਈ ਆਉਂਦੇ ਤਾਂ ਸਿਉਂ ਦਈਦੇ ਆ, ਜੇ ਕੋਈ ਕੱਢਣ ਵਾਲਾ ਆਵੇ ਤਾਂ ਕੱਢ ਦਈਦਾ। ਤੇ ਆਪਦੇ ਸੂਟਾਂ ਦੀ ਵਾਰੀ ਹੁਣ ਤਾਂ ਆਈ ਵੀ ਆ। ਹੁਣ ਵੇਖੋ ਅਸੀਂ
ਹੁਣ ਵੀ ਵਿੱਚ ਆ ਗਈਆਂ ਭੈਣਾਂ,
ਜਿਹੜਾ ਟੀਚਾ ਰੱਖਿਆ ਉਦੋਂ ਤੱਕ ਪੂਰੇ ਹੁੰਦੇ ਕਿ ਨਹੀਂ ਹੁੰਦੇ,
ਹੁਣ ਵੀ ਭੈਣਾਂ ਆ ਗਈਆਂ ਵਿੱਚ ਛੇਤੀ ਵਾਲੀਆਂ,
ਹਨਾ। ਸਾਨੂੰ ਐ ਸੀ ਵੀ ਸਿਉਂ ਕੇ ਛੁੱਟੀਆਂ 'ਚ ਪਾਉਣੇ ਆ, ਹੁਣ ਛੁੱਟੀਆਂ ਆ ਗਈਆਂ ਸਾਰੀਆਂ ਬੀਬੀਆਂ।
ਕਿਉਂਕਿ ਇਹ ਮਹੀਨਾ ਇੱਕ ਆ ਸਰਦੀ ਦਾ, ਤਾਂ ਉਹ ਤੋਂ ਬਾਅਦ ਤਾਂ ਬਸ ਫਿਰ ਉਹ ਨਾ ਹੋਵੇ ਵੀ ਇਹ ਮਹੀਨਾ ਬਸ ਐਂ ਰੁਲਦੇ ਰਹਿ ਜਾਣ।
ਹਾਂ, ਸਾਰੀਆਂ ਬੀਬੀਆਂ ਨੇ ਪੇਕੀ ਪੇਕੀ ਜਾਣਾ ਹੁੰਦਾ, ਉਹਨਾਂ ਨੂੰ ਐਂ ਨਵੇਂ ਨਵੇਂ ਸੂਟ ਪਾਈਏ। ਸੋ ਚਲੋ ਵੀ ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਆਪਣੇ ਇਸ ਤਰ੍ਹਾਂ ਦੇ ਫੈਮਿਲੀ ਵਲੋਗ ਹੁੰਦੇ ਆ, ਬਾਕੀ ਤੁਹਾਨੂੰ ਦੱਸਿਆ ਹੀ ਹੈ ਰੈਸਪੀ ਵਾਲੀਆਂ ਜਾਂ ਕਢਾਈ ਸਿਲਾਈ ਵਾਲੀਆਂ ਵੀਡੀਓ ਪਾਉਂਦੇ ਆ ਆਪਾਂ। ਉਧਰ ਮੰਮੀ ਲੈ ਕੇ ਕੁਰਸੀ ਬਹਿ ਗਏ ਸਾਗ ਦੇ ਦਾਲੇ, ਤੇ ਢਿੱਲੋਂ ਸਾਹਿਬ ਪਾ ਰਹੇ ਨੇ ਬੂਟ ਜਰਾਬਾਂ, ਚੱਲੇ ਦੁਕਾਨ ਤੇ, ਹੁਣ ਦੁਪਹਿਰੇ ਰੋਟੀ ਖਾਣ ਆਉਂਦੇ ਹੁੰਦੇ ਆ। ਚਲੋ ਵੀ ਆਪਾਂ ਵੀ ਚੱਲਦੇ ਹਾਂ ਗੋਹੇ ਕੂੜੇ ਤੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।